ਗੁਰੂ ਘਰ ਦੀ ਕਰਾਮਾਤ ਨੂੰ ਕੋਈ ਨਹੀਂ ਜਾਣ ਸਕਦਾ। ਸੱਚੀ ਮੈਂ ਤੁਹਾਨੂੰ ਦੱਸਦਾ, ਜਿਸ ਵੇਲੇ ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਜਦੋਂ ਭਾਈ ਜੇਠਾ ਜੀ ਦੇ ਰੂਪ ਦੇ ਵਿੱਚ ਸੀਗੇ, ਉਸ ਵੇਲੇ ਸੇਵਾ ਕਰਿਆ ਕਰਦੇ ਸੀ। ਲੋਕੀ ਉਹਨਾਂ ਨੂੰ ਯਤੀਮ ਕਰਕੇ ਜਾਣਦੇ ਸੀ। ਇਹ ਕਹਿੰਦੇ ਸੀ ਭਾਈ ਜੇਠੇ ਦੇ ਕੋਲ ਘਰ ਨਹੀਂ ਹੈ, ਇਹਦੇ ਸਿਰ ਤੇ ਛੱਤ ਨਹੀਂ ਹੈ। ਪਰ ਅੱਜ ਜਾ ਕੇ ਵੇਖੋ, ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਸੋਨੇ ਦਾ ਹਰਮੰਦਰ ਬਣਿਆ ਹੋਇਆ ਹੈ। ਇਹ ਹੈ ਗੁਰੂ ਸਾਹਿਬ ਦੀ ਕਰਾਮਾਤ। ਲੋਕੀ ਕਹਿੰਦੇ ਸੀ ਕਿ ਭਾਈ ਜੇਠੇ ਕੋਲ ਕੱਪੜੇ ਨਹੀਂ, ਇਹਦੇ ਕੱਪੜੇ ਪਾਟੇ ਹੋਏ ਹੁੰਦੇ ਐ, ਇਹਦੇ ਕੱਪੜੇ ਧੋਏ ਹੋਏ ਨਹੀਂ ਹੁੰਦੇ, ਗੰਦੇ ਕੱਪੜੇ ਹੁੰਦੇ ਐ। ਮੈਂ ਕਹਿੰਦਾ ਅੱਜ ਜਾ ਕੇ ਵੇਖੋ, ਸ਼੍ਰੀ ਹਰਮੰਦਰ ਸਾਹਿਬ ਦੇ ਵਿੱਚ ਰੋਜ਼ 1.25 ਲੱਖ ਦੇ ਰਮਾਲੇ ਤੇ ਚਾਨਣੀਆਂ ਚੜ੍ਹਦੀਆਂ ਨੇ। ਇੱਕ ਉੱਠਿਆ, ਉਹ ਕਹਿੰਦਾ ਭਾਈ ਜੇਠੇ ਨੂੰ ਤੇ ਅੱਠੀ ਪਹਿਰੀ ਰੋਟੀ ਨਹੀਂ ਜੁੜਦੀ, ਪ੍ਰਸ਼ਾਦਾ ਨਹੀਂ ਜੁੜਦਾ, ਇਹ ਤਾਂ ਭੁੱਖਾ ਹੀ ਸੌਂਦਾ, ਇਹਦੇ ਕੋਲ ਤਾਂ ਖਾਣ ਨੂੰ ਕੱਖ ਨਹੀਂ। ਪਰ ਅੱਜ ਜਾ ਕੇ ਵੇਖੋ, ਗੁਰੂ ਰਾਮਦਾਸ ਦੇ ਚਰਨਾਂ ਦੇ ਵਿੱਚ 1.5 ਤੋਂ 2 ਲੱਖ ਬੰਦਾ ਰੋਜ਼ ਪ੍ਰਸ਼ਾਦਾ ਛਕ ਕੇ ਡਕਾਰਾਂ ਮਾਰਦਾ ਹੋਇਆ ਬਾਹਰ ਨੂੰ ਆਉਂਦਾ ਹੈ। ਇਹ ਕਰਾਮਾਤ ਹੈ, ਇਸ ਪਹੁੰਚ ਦਾ ਮਾਲਕ ਹੈ ਮੇਰਾ ਗੁਰੂ ਰਾਮਦਾਸ ਸਾਹਿਬ ਸੱਚਾ ਪਾਤਸ਼ਾਹ। ਫਿਰ ਕਿਉਂ ਨਾ ਅਸੀਂ ਵਾਰੇ-ਵਾਰੇ ਜਾਈਏ ਆਪਣੇ ਗੁਰੂ ਸਾਹਿਬਾਨ ਦੇ, ਕਿਉਂ ਨਾ ਅਸੀਂ ਨਤਮਸਤਕ ਹੋਈਏ, ਫਿਰ ਕਿਉਂ ਨਾ ਬਾਬੇ ਦੀਪ ਸਿੰਘ ਵਰਗੇ ਸੀਸ ਤਲੀ ਤੇ ਧਰ ਕੇ ਜਾਂਦੇ ਉਸ ਦਰ ਦੇ ਵਿੱਚ। ਮੈਂ ਕਹਿੰਦਾ ਗੁਰੂ ਹੋਏ ਉਦਾਂ ਦਾ ਸਿੱਖ ਜਾਂਦੇ ਐ। ਫਿਰ ਗੁਰੂ ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਵਰਗਾ ਚਾਹੀਦਾ। ਗੁਰੂ ਸਾਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਵਰਗਾ ਚਾਹੀਦਾ। ਫਿਰ ਸਿੱਖ ਵੀ ਬਾਬੇ ਦੀਪ ਸਿੰਘ ਵਰਗੇ ਹੁੰਦੇ ਐ ਜਿਹੜੇ ਸੀਸ ਤਲੀ ਤੇ ਧਰ ਕੇ ਜਾਂਦੇ ਐ। ਫਿਰ ਸਿੱਖ ਵੀ ਭਾਈ ਮਨੀ ਸਿੰਘ ਵਰਗੇ ਹੁੰਦੇ ਐ ਜਿਹੜੇ 90 ਸਾਲਾਂ ਦੀ ਉਮਰ ਦੇ ਵਿੱਚ ਵੀ ਬੰਦ-ਬੰਦ ਕਟਵਾ ਦਿੰਦੇ ਐ। ਪਰ ਗੁਰੂ ਹੋਏ ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਵਰਗਾ, ਗੁਰੂ ਹੋਏ ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਵਰਗਾ। ਫਿਰ ਸਿੱਖ ਖੋਪੜ ਵੀ ਲੁਹਾਉਂਦੇ ਐ। 21-22 ਸਾਲ ਦੀ ਉਮਰ ਸੀ ਭਾਈ ਤਾਰੂ ਸਿੰਘ ਦੀ ਜਦੋਂ ਖੋਪਰ ਲੁਹਾ ਲਿਆ ਸੀ। ਭਾਈ ਸੁਬੇਗ ਸਿੰਘ, ਭਾਈ ਸ਼ਾਹਬਾਜ਼ ਸਿੰਘ ਚਰਖੜੀ ਤੇ ਚੜਾਤਾ ਸੀ। ਪਰ ਗੁਰੂ ਦੀ ਉਹਨਾਂ ਦੇ ਕੋਲ ਮੱਤ ਸੀ, ਉਹਨਾਂ ਦੇ ਕੋਲ ਗੁਰੂ ਦਾ ਗਿਆਨ ਸੀ, ਗੁਰੂ ਦੇ ਚਰਨਾਂ ਦੇ ਵਿੱਚ ਸਿਰ ਝੁਕਿਆ ਹੋਇਆ ਸੀ, ਹਰ ਵੇਲੇ ਆਪ ਦਾ ਆਪ ਕੰਪਲੀਟ ਸਰੈਂਡਰ ਕੀਤਾ ਹੋਇਆ ਸੀ ਉਹਨਾਂ ਨੇ। ਸੋ ਇਦਾਂ ਸਾਡਾ ਵੀ ਹੋਣਾ ਚਾਹੀਦਾ। ਐਵੇਂ ਆਪਾਂ ਦੀਵਾ ਚੱਕ ਕੇ ਕਦੇ ਕਿਤੇ ਨੂੰ, ਕਦੇ ਕਿਤੇ ਨੂੰ, ਕਦੇ ਕਿਤੇ ਨੂੰ ਤੁਰੇ ਫਿਰਦੇ ਆ। ਨਹੀਂ, ਇੱਕ ਥਾਂ ਦੇ ਉੱਤੇ ਜਾਗਤ ਜੋਤ ਜਪੈ ਨਿਸਵਾਸਰ, ਏਕ ਬਿਨਾ ਮਨ ਨੈਕ ਨ ਆਨੈ, ਪੂਰਨ ਪ੍ਰੇਮ ਪ੍ਰਤੀਤ ਸਜੈ, ਬ੍ਰਤ ਗੋੜ ਮੜੀ ਮਠ ਭੂਲ ਨਾ ਮਾਨੈ। ਇਹ ਗੁਰੂ ਸਾਹਿਬ ਕਹਿ ਰਹੇ ਐ, ਬ੍ਰਤ ਗੋੜ ਮੜੀ ਮਠ ਭੂਲ ਨਾ ਮਾਨੈ। ਇਹਨਾਂ ਨੂੰ ਭੁੱਲ ਕੇ ਵੀ ਨਹੀਂ ਮੰਨਣਾ ਤੁਸੀਂ। ਤੇ ਅਸੀਂ ਸਾਡੀ ਥਾਲੀ ਦੇ ਵਿੱਚ ਐਤਵਾਰ ਨੂੰ ਦੀਵੇ ਪਏ ਹੀ ਰਹਿੰਦੇ ਐ, ਇੱਕ ਰੂੜੀ ਤੇ ਧਰਨਾ, ਇੱਕ ਫਲਾਣੇ ਦੇ, ਇੱਕ ਢਿਮਕੇ ਦੇ, ਇੱਕ ਇੱਧਰ, ਇੱਕ ਉੱਧਰ। ਪਰ ਗੁਰੂ ਸਾਹਿਬ ਤਾਂ ਕੁਝ ਹੋਰ ਕਹਿ ਰਹੇ ਐ। ਸੋ ਪੂਰੇ ਗੁਰੂ ਦੇ ਕੋਲ, ਸਮਰੱਥ ਗੁਰੂ ਦੇ ਕੋਲ ਜਾਈਏ, ਜਿੱਥੋਂ ਸਾਨੂੰ ਪਤਾ ਹੈ ਵੀ ਉੱਥੋਂ ਕੁਝ ਮਿਲੇਗਾ, ਜਿੱਥੋਂ ਸਾਨੂੰ ਪਤਾ ਹੈ ਕੁਝ ਮਿਲ ਜਾਣਾ ਹੈ। ਜਿਹੜਾ ਆਪ ਮੰਗਤਾ ਹੈ, ਤੁਸੀਂ ਉਹਦੇ ਕੋਲ ਤੁਰੇ ਫਿਰਦੇ ਹੋ। ਉਹ ਤੇ ਆਪ ਸਰਕਾਰਾਂ ਦਾ ਮੰਗਤਾ ਹੋਇਆ ਫਿਰਦਾ ਹੁੰਦਾ ਜਿਹਦੇ ਕੋਲ ਅਸੀਂ ਤੁਰੇ ਫਿਰਦੇ ਹੁੰਨੇ ਆ ਲਾਂਗੜ ਚੱਕ ਕੇ। ਸੋ ਮੇਰੀ ਬੇਨਤੀ ਹੈ ਸਮੂਹ ਸਿੱਖਾਂ ਨੂੰ, ਆਓ ਵਾਪਸ ਮੁੜੀਏ ਆਪਣੇ ਘਰਾਂ ਵੱਲ ਨੂੰ, ਆਓ ਅਨੰਦਪੁਰ ਸਾਹਿਬ ਨੂੰ ਵਾਪਸ ਆਈਏ, ਆਪਣੇ ਗੁਰੂ ਸਾਹਿਬਾਨ ਦੇ ਇਤਿਹਾਸ ਵੱਲ ਵੇਖੀਏ, ਉਹਨਾਂ ਨੇ ਸਾਡੇ ਵਾਸਤੇ ਕੀ ਕੁਝ ਕੀਤਾ ਹੈ। ਸਾਡੇ ਵਾਸਤੇ ਗੁਰੂ ਸਾਹਿਬ ਤੱਤੀਆਂ ਤਵੀਆਂ ਤੇ ਬੈਠੇ ਹੈ, ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਨੇ ਸੀਸ ਕਟਾਇਆ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਸਰਬੰਸ ਵਾਰਿਆ ਹੈ, ਤੇ ਅਸੀਂ ਉਹਨਾਂ ਵੱਲ ਵੇਖਦੇ ਹੀ ਨਹੀਂ ਯਾਰ। ਸਾਡਾ ਦਿਲ ਨਹੀਂ ਕੰਬਦਾ? ਕੰਬਣਾ ਚਾਹੀਦਾ ਹੈ ਨਾ ਸਾਡਾ ਦਿਲ ਜਦੋਂ ਅਸੀਂ ਕਿਸੇ ਹੋਰ ਵੱਲ ਜਾਂਦੇ ਆ, ਜਦੋਂ ਅਸੀਂ ਬੱਸ ਭਰ ਕੇ ਕਿਤੇ ਡੇਰੇ ਤੇ ਤੁਰੇ ਫਿਰਦੇ ਹੁੰਨੇ ਆ, ਸਾਡਾ ਦਿਲ ਕੰਬਣਾ ਚਾਹੀਦਾ ਇੱਕ ਵਾਰ ਵੀ ਸਾਡੇ ਵਾਸਤੇ ਕੋਈ ਆਪ ਦਾ ਆਪਾ ਸਾਰਾ ਸਰਬੰਸ ਵਾਰ ਗਿਆ, ਪਰ ਅਸੀਂ ਕਿੱਥੇ ਤੁਰੇ ਫਿਰਦੇ ਆ। ਸੋ ਇਧਰ ਨੂੰ ਜ਼ਰੂਰ ਆਪਾਂ ਧਿਆਨ ਦਈਏ, ਆਪਣੇ ਨਿਆਣਿਆਂ ਨੂੰ ਇਹ ਗੁਰੂ ਕੀਆਂ ਬਾਣੀਆਂ, ਬਾਬਾਣੀਆਂ, ਕਹਾਣੀਆਂ ਪੁੱਤ ਸਪੁੱਤ ਕਰੇਨ। ਤੁਹਾਡੇ ਪੁੱਤਰ ਤਾਂ ਹੀ ਸਪੁੱਤਰ ਬਣਨਗੇ ਜੇ ਉਹਨਾਂ ਨੂੰ ਬਾਬਿਆਂ ਦੀਆਂ, ਆਪਣਿਆਂ ਬਾਬਿਆਂ ਦੀਆਂ ਬਾਬਾਣੀਆਂ ਕਹਾਣੀਆਂ, ਜੇ ਆਪਣੇ ਬਾਬਿਆਂ ਦੀਆਂ ਗੱਲਾਂ ਸੁਣਾਓਗੇ। ਸੋ ਇਹ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਦੋਸਤੋ, ਕਮੈਂਟ ਕਰਕੇ ਜ਼ਰੂਰ ਦੱਸਿਓ। ਬੜੀ ਜਲਦੀ ਨਵਾਂ ਕੰਟੈਂਟ ਲੈ ਕੇ ਹਾਜ਼ਰ ਹੋਵਾਂਗੇ। ਸਤਿ ਸ਼੍ਰੀ ਅਕਾਲ ਜੀ।